ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ D five channel Punjabi, ਮੈਂ ਹਾਂ ਵਿਵੇਕ ਸ਼ਰਮਾ। ਸੋਸ਼ਲ ਮੀਡੀਆ ਤੇ ਅਕਸਰ ਕੁਝ ਵੀਡੀਓਜ਼ ਵਾਇਰਲ ਹੁੰਦੇ ਨੇ, ਕੁਝ ਪੋਜ਼ਿਟਿਵ ਹੁੰਦੇ ਨੇ, ਕੁਝ ਨੈਗੇਟਿਵ ਹੁੰਦੇ ਨੇ। ਪਰ ਹੁਣ ਜਿਸ ਵੀਡੀਓ ਦੀ ਅਸੀਂ ਗੱਲ ਕਰ ਰਹੇ ਹਾਂ ਉਹ ਗੁਰੂ ਕੀ ਨਗਰੀ Amritsar ਤੋਂ ਸਾਹਮਣੇ ਆਈ ਹੈ। sri darbar Sahib ਵਿਖੇ ਇੱਕ ਵਿਅਕਤੀ Darbar Sahib ਦੇ ਦਰੋਵ- ਸਰੋਵਰ ਵਿਖੇ ਬੈਠਾ ਹੋਇਆ ਮੱਥਾ ਟੇਕ ਰਿਹਾ ਤੇ ਇਸੇ ਦੌਰਾਨ ਉਹ ਪਾਣੀ ਦੀ ਇੱਕ ਚੂਲੀ ਭਰਦਾ ਹੈ ਤੇ ਕੁਰਲਾ ਕਰਕੇ ਸਰੋਵਰ ਵਿੱਚ ਹੀ ਉਹ ਪਾਣੀ ਸੁੱਟ ਦਿੰਦਾ ਹੈ। ਤੇ ਇਹ ਵੀਡੀਓ ਹੁਣ ਵਿਵਾਦ ਦਾ ਵੱਡਾ ਵਿਸ਼ਾ ਬਣ ਚੁੱਕੀ ਹੈ। ਐਸਜੀਪੀਸੀ ਨੇ ਇਸ ਵੀਡੀਓ ਦਾ ਸਖਤ ਨੋਟਿਸ ਲਿਆ ਹੈ ਤੇ ਕਿਹਾ ਹੈ ਕਿ ਇਸ ਵੀਡੀਓ ਦੀ ਜਾਂਚ ਕਰਵਾਈ ਜਾਵੇਗੀ। ਇਸ ਵੀਡੀਓ ਨਾਲ ਧਾਰਮਿਕ ਭਾਵਨਾਵਾਂ ਆਹਤ ਹੋਈਆਂ ਨੇ, ਕੁਝ ਲੋਕਾਂ ਨੇ ਇਸ ਤੇ ਸਖਤ ਇਤਰਾਜ਼ ਜਤਾਇਆ ਤੇ ਇਹ ਵੀ ਸਵਾਲ ਕੀਤਾ ਹੈ ਕਿ ਜਦੋਂ ਇਹ ਵਿਅਕਤੀ ਉੱਥੇ ਇਹ ਕੁਝ ਅਜਿਹਾ ਕਾਰਾ ਕਰ ਰਿਹਾ ਸੀ ਤਾਂ ਉੱਥੇ ਜਿਹੜੇ ਮੌਜੂਦ ਸੇਵਾਦਾਰ ਸੀ ਉਹਨਾਂ ਨੇ ਰੋਕਿਆ ਕਿਉਂ ਨਹੀਂ। ਫਿਲਹਾਲ ਇਸ ਵੀਡੀਓ ਬਾਰੇ ਅਸੀਂ ਗੱਲਬਾਤ ਕਰਾਂਗੇ ਸਿੱਖ muslim ਸਾਂਝਾ ਫਰੰਟ ਦੇ ਡਾਕਟਰ ਨਸੀਰ ਅਖਤਰ ਦੇ ਨਾਲ। ਡਾਕਟਰ ਨਸੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਵੀਡੀਓ ਤੁਸੀਂ ਵੇਖ ਹੀ ਲਿਆ ਹੋਣਾ, ਤੁਹਾਡਾ ਪਹਿਲਾ ਪ੍ਰਤੀਕਰਮ?
ਬਹੁਤ ਬਹੁਤ ਸ਼ੁਕਰੀਆ। ਮੈਂ ਤੁਹਾਡੇ D five channel ਦਾ ਵਿਵੇਕ ਜੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਜੀ।
ਦੇਖੋ, ਗੱਲ ਇਹ ਹੈ ਵੀ ਧਰਮ ਜਿਹੜਾ ਹੈ ਉਹ ਇਹੋ ਦੱਸਦਾ ਵੀ ਤੁਸੀਂ ਆਪਣੇ ਧਰਮ 'ਚ ਪਰਪੱਕ ਰਹਿੰਦੇ ਹੋਏ ਦੂਸਰੇ ਦੇ ਧਰਮ ਦਾ ਪੂਰਾ ਸਤਿਕਾਰ ਕਰੋ, ਉਹਦੀ ਮਰਿਆਦਾ ਦਾ ਧਿਆਨ ਰੱਖੋ, ਉਹਦੇ ਨਿਯਮਾਂ ਦੀ ਪਾਲਣਾ ਕਰੋ।
ਬਿਲਕੁਲ,
ਠੀਕ ਹੈ, ਜਿਹੜਾ ਬੰਦਾ ਇਹ ਨਹੀਂ ਕਰਦਾ ਤਾਂ ਉਹ ਆਪਣੇ ਧਰਮ ਦਾ ਨਹੀਂ ਹੈ।
ਹੂੰ
ਜਿਸ ਤਰ੍ਹਾਂ ਵੀਡੀਓ ਦਿਖਾਇਆ ਗਿਆ ਹੈ, ਉਹ ਜੋ ਵੀ ਹੈ ਕੋਈ, ਤੇ ਉਹ ਉਹਨੂੰ ਇੱਕ ਧਾਰਮਿਕ ਨਹੀਂ ਕੁੱਤਾ ਕਿਹਾ ਜਾ ਸਕਦਾ ਹੈ ਨਾ, ਜਿਹਨੇ ਸ੍ਰੀ Darbar Sahib ਦੀ ਜਿਹੜੀ ਮਰਿਆਦਾ ਸੀ ਉਹਨੂੰ ਤੋੜਿਆ, ਭੰਗ ਕੀਤਾ। ਤੇ ਜਿਹੜੀ ਮੈਂ ਵੀਡੀਓ ਦੇਖੀ ਹੈ ਉਹਦੇ ਵਿੱਚ ਮੈਂ ਇੱਕ ਚੀਜ਼ ਨੋਟ ਕੀਤੀ ਹੈ, ਮੈਂ ਜਿਸ ਦੇਖੀ ਵੀਡੀਓ, ਕਿਉਂਕਿ ਉਹ ਜਿਹੜਾ ਦਿਖਾਇਆ ਮੂੰਹ ਹੱਥ ਮੂੰਹ ਧੋ ਰਿਹਾ, ਹੱਥ ਧੋ ਰਿਹਾ, ਕੁੱਲੀ ਕਰ ਰਿਹਾ ਨਾ, ਤੇ ਜੇ ਉਹ ਕਿਉਂਕਿ ਜਿਹੜੇ ਸਾਡੇ ਵਜ਼ੂ ਕਰਦੇ ਨੇ muslim 'ਚ, muslim 'ਚ ਜਿਹੜਾ ਵਜ਼ੂ ਕਰਦੇ ਨੇ ਉਹਦੇ ਚਾਰ ਫਰਜ਼ ਜ਼ਰੂਰੀ ਨੇ।
ਹੂੰ ਹੂੰ ਜੀ ਜੀ।
ਇੱਕ ਮੂੰਹ ਧੋਣਾ, ਦੂਸਰਾ ਕੂਹਣੀਆਂ ਸਮੇਤ ਬਾਹਾਂ ਦਾ ਧੋਣਾ, ਤੀਸਰਾ ਸਿਰ ਦਾ ਮਸਾ ਕਰਨਾ, ਸਿਰ ਦਾ ਆਪਣੇ ਗਿੱਲੇ ਹੱਥ ਕਰਕੇ ਸਿਰ ਤੇ ਫੇਰਨਾ, ਤੇ ਚੌਥਾ ਪੈਰਾਂ ਦਾ ਧੋਣਾ।
ਜੀ,
ਇਸ ਲਈ ਮੈਂ ਦੇਖ ਰਿਹਾ ਵੀ ਅਗਰ ਉਹ ਵਜ਼ੂ ਕਰ ਰਿਹਾ ਸੀ ਤਾਂ ਉਹ muslim ਨਹੀਂ ਥਾ, ਕਿਉਂਕਿ ਚੌਥਾ ਫਰਜ਼ ਜਿਹੜਾ ਉਹਨੇ ਕੀਤਾ ਹੀ ਨਹੀਂ ਹੈਗਾ, ਕਿਉਂਕਿ ਟੋਪੀ ਉਤਾਰ ਕੇ ਜਿਹੜੀ ਵੀ ਸੀ ਟੋਪੀ ਲਈ ਹੋਈ ਉਹਨੇ ਕੋਈ, ਤੇ ਜੋ ਵੀ ਥਾ ਕੋਈ, ਖੈਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਉਹ ਇੱਕ ਗੰਦਾ ਇਨਸਾਨ ਸੀ, ਇਨਸਾਨ ਵੀ ਨਹੀਂ ਕਹਿ ਸਕਦੇ ਹਾਂ ਵੀ ਬਿਲਕੁਲ ਸਹੀ ਹੈ।
ਜੀ, ਹੂੰ ਹੂੰ ਜੀ, ਹੂੰ ਹੂੰ
ਮੈਂ ਸ਼੍ਰੋਮਣੀ ਕਮੇਟੀ ਦੀ ਮੈਂ ਉਹਨਾਂ ਅੱਗੇ ਦਰਖਾਸਤ ਕਰਾਂਗਾ ਸਿੱਖ ਮੁਸਲਿਮ ਸਾਂਝਾ ਵੱਲੋਂ ਕਿ ਅਜਿਹੇ ਲੋਕਾਂ ਦੀ ਇਨਕੁਆਇਰੀ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਤਾਂ ਕਿ ਦੂਸਰੇ ਲੋਕਾਂ ਨੂੰ ਵੀ ਜਿਹੜੇ ਇਸ ਤਰ੍ਹਾਂ ਦੇ ਧਰਮਸ਼ਾਲਾ ਜਾ ਕੇ ਧਰਮ ਮਰਿਆਦਾ ਤੋੜਦੇ ਨੇ, ਧਰਮਾਂ ਦੀ ਨਿਯਮਾਂ ਦੀ ਉਲੰਘਣਾ ਕਰਦੇ ਨੇ, ਉਹਨਾਂ ਨੂੰ ਵੀ ਇੱਕ ਵਾਰਨਿੰਗ ਮਿਲ ਸਕੇ।
ਜੀ, ਜੀ ਜੀ ਬਿਲਕੁਲ ਡਾਕਟਰ ਨਾਸਿਰ, ਐਸਜੀਪੀਸੀ ਨੇ ਇਸ ਦਾ ਸਖਤ ਨੋਟਿਸ ਲਿਆ ਹੈ ਤੇ ਇਸ ਦੀ ਵੀਡੀਓ ਦੀ ਜਾਂਚ ਕਰਵਾਉਣ ਦੀ ਗੱਲ ਵੀ ਆਖੀ ਹੈ, ਪਰ ਜਿਸ ਤਰੀਕੇ ਨਾਲ ਇਸ muslim ਵਿਅਕਤੀ ਵੱਲੋਂ ਇਹ ਕੁਝ ਕੀਤਾ ਗਿਆ ਹੈ, ਉਹ ਇਹ ਛੋਟਾ ਬੱਚਾ ਤਾਂ ਨਹੀਂ ਲੱਗ ਰਿਹਾ, ਚੰਗਾ ਜਵਾਨ ਵਿਅਕਤੀ ਹੈ।
ਨਹੀਂ, ਬਿਲਕੁਲ ਜਵਾਨ ਹੈ ਜੀ ਉਹ, ਬਾਲਗ ਹੈ, ਬਾਲਗ ਆ ਉਹ, ਬੜੀ ਉਮਰ ਦਾ ਹੈ।
ਜੀ ਬਿਲਕੁਲ।
ਤੇ ਪਰ ਇਹ ਹੈ ਵੀ ਕਿਸੇ ਵੀ ਟੋਪੀ ਵਾਲੇ ਨੂੰ ਆਪਾਂ ਮੁਸਲਮਾਨ ਨਹੀਂ ਕਹਿ ਸਕਦੇ, ਇਹ ਵੀ ਗੱਲ ਹੈ ਨਾ, ਟੋਪੀ ਕੋਈ ਇਸਲਾਮ ਦਾ ਹਿੱਸਾ ਨਹੀਂ ਹੈ।
ਹੂੰ ਹੂੰ
ਤੇ ਜਿਸ ਤਰ੍ਹਾਂ ਟੋਪੀ ਲਈ ਹੋਈ ਹੈ ਕੋਈ ਵੀ ਹੋ ਸਕਦਾ, ਮੈਂ ਕਹਿੰਦਾ muslim ਵੀ ਹੋ ਸਕਦਾ, ਮੈਂ ਇਸ ਤੋਂ ਇਨਕਾਰ ਨਹੀਂ ਕਰਦਾ, ਡਿਫੈਂਡ ਨਹੀਂ ਕਰਦਾ ਵੀ ਜਿਹੜਾ ਵੀ ਹੈ ਬੰਦਾ ਉਹ ਧਰਮ ਤੇ ਕਲੰਕ ਹੈ, ਕਿਉਂਕਿ ਇੱਕ ਗੱਲ ਜ਼ਰੂਰ ਮੈਂ ਦੱਸਾਂਗਾ, ਹਰ ਧਰਮ 'ਚ ਹਰ
ਹੂੰ ਬਿਲਕੁਲ। ਡਾਕਟਰ ਸਾਹਿਬ ਡਾਕਟਰ ਸਾਹਿਬ ਇਹ ਦੱਸਿਆ ਇਹੀ ਜਾ ਰਿਹਾ ਹੈ ਇਹ ਵਿਅਕਤੀ muslim ਹੀ ਹੈ ਜਿਹਦੀ ਇਹ ਵੀਡੀਓ ਹੁਣ ਵਾਇਰਲ ਹੋਈ ਹੈ।
ਜੀ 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 ਜੀ
ਕੀ ਤੁਹਾਨੂੰ ਨਹੀਂ ਲੱਗਦਾ ਕਿ ਇੱਕ muslim ਤਬਕੇ ਨੂੰ ਇਸ ਨਾਲ ਡੂੰਘੀ ਸੱਟ ਲੱਗੀ ਹੈ? ਆਪਸੀ ਭਾਈਚਾਰਾ ਤਾਂ ਇਸ ਦੇ ਨਾਲ ਫਰਕ ਪੈਂਦਾ ਹੀ ਹੈ, ਤਾਂ ਇੱਕ ਪਾਸੇ ਇਹ ਆਸਥਾ ਦਾ ਕੇਂਦਰ ਹੈ, ਦੂਜੇ ਪਾਸੇ ਜਦੋਂ ਆਪਾਂ ਨੂੰ ਪਤਾ ਹੈ ਕਿ ਉੱਥੇ ਆਪਾਂ ਜੇ ਕੁਝ ਅਜਿਹਾ ਕਰਦੇ ਹਾਂ ਤਾਂ ਇਸ ਤੇ ਵਿਵਾਦ ਵੀ ਖੜਾ ਹੋ ਸਕਦਾ ਹੈ, ਇਤਰਾਜ਼ ਵੀ ਹੋਵੇਗਾ, ਕਈ ਲੋਕਾਂ ਦੀਆਂ ਭਾਵਨਾਵਾਂ ਵੀ ਆਹਤ ਹੋਣਗੀਆਂ।
ਬਿਲਕੁਲ ਨਹੀਂ ਨਹੀਂ ਜੀ, ਭਾਵਨਾ ਨਾ ਵੀ ਆਹਤ ਹੋਣ, ਵਿਵਾਦ ਵੀ ਨਾ ਹੋਵੇ, ਲੇਕਿਨ ਇਹ ਧਰਮ ਮਰਿਆਦਾ ਦੇ ਉਲਟ ਹੈ।
ਜੀ
ਤੁਸੀਂ ਕਿਤੇ ਵੀ ਜਾਂਦੇ ਹੋ ਤਾਂ ਤੁਹਾਡੇ ਲਈ ਜ਼ਰੂਰੀ ਹੈ ਕਿ ਉੱਥੇ ਦੇ ਨਿਯਮਾਂ ਦੀ ਪਾਲਣਾ ਕਰਨਾ, ਉਹਨਾਂ ਨੂੰ ਜਾਣਨਾ, ਵਰਨਾ ਤੁਸੀਂ ਜਾਓ ਨਾ, ਠੀਕ ਹੈ ਨੀ।
ਜੀ ਜੀ ਹੂੰ ਹੂੰ
ਤੇ ਇਹ ਚਾਹੇ ਉਹ ਨਾ ਵੀ ਉੱਥੇ ਭਾਵਨਾ ਆਹਤ ਹੁੰਦੀਆਂ, ਨਾ ਵੀ ਉੱਥੇ ਵਿਵਾਦ ਖੜਾ ਹੁੰਦਾ, ਲੇਕਿਨ ਜੋ ਹੋਇਆ ਗਲਤ ਹੋਇਆ। ਔਰ ਹਰ ਕੌਮ 'ਚ, ਹਰ ਧਰਮ 'ਚ, ਧਰਮ ਦਾ ਨਹੀਂ, ਕੌਮ 'ਚ ਕੋਈ ਗੰਦੇ ਆਂਡੇ ਗੰਦੇ ਲੋਕ ਹੁੰਦੇ ਨੇ, ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।
ਹੂੰ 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 ਜੀ ਜੀ। ਤੇ ਹੁਣ ਜਦੋਂ ਤੁਸੀਂ ਇਹ ਵੀਡੀਓ ਦੇਖ ਹੀ ਲਈ ਹੈ ਤੇ ਤੁਸੀਂ ਲੋਕਾਂ ਨੂੰ ਜਾਗਰੂਕ ਕਰਨ ਲਈ ਕੀ ਸੁਨੇਹਾ ਦਿਓਗੇ, ਖਾਸ ਤੌਰ ਤੇ muslim ਭਾਈਚਾਰੇ ਦੇ ਜਿਹੜੇ ਨੌਜਵਾਨ ਨੇ ਜਾਂ ਹੋਰ ਵਿਅਕਤੀ ਨੇ ਜਿਹੜੇ ਉੱਥੇ ਮੱਥਾ ਟੇਕਣ ਜਾਂਦੇ ਨੇ, ਇਸ ਤਰੀਕੇ ਦੀਆਂ ਹਰਕਤਾਂ ਜਾਂ ਇਸ ਤਰੀਕੇ ਦੀਆਂ ਮਾੜੀਆਂ ਹਰਕਤਾਂ ਹੀ ਕਹਾਂਗੇ ਆਪਾਂ ਇਹਨਾਂ ਨੂੰ, ਤੇ ਉਹ ਅੱਗੇ ਤੋਂ ਅਜਿਹਾ ਅਜਿਹਾ ਨਾ ਹੋਏ?
ਮਾੜੀਆਂ ਗੰਦੀਆਂ, ਮਾੜੀਆਂ ਨਹੀਂ ਗੰਦੀਆਂ, ਗੰਦੀਆਂ ਹਰਕਤਾਂ, ਮਾੜੀਆਂ ਨਹੀਂ ਗੰਦੀਆਂ, ਗੰਦੀਆਂ ਹਰਕਤਾਂ।
ਜੀ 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 ਬਿਲਕੁਲ। ਤੁਸੀਂ ਪੁਲਿਸ ਕਾਰਵਾਈ ਹੋਣੀ ਚਾਹੀਦੀ ਹੈ ਉਸ 'ਤੇ ਜਾਂ ਕੋਈ ਹੋਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਇੱਕ ਭਵਿੱਖ ਲਈ ਸਖਤ ਸੁਨੇਹਾ ਜਾਵੇ?
ਦੇਖੋ ਜੀ, ਮੈਂ ਸਿੱਖ ਮੁਸਲਿਮ ਸਾਂਝਾ ਵੱਲੋਂ ਇਹ ਅਪੀਲ ਕਰਾਂਗਾ ਸ਼੍ਰੋਮਣੀ ਕਮੇਟੀ ਨੂੰ ਵੀ, ਸਰਕਾਰ ਨੂੰ ਵੀ, ਵੀ ਜੋ ਵੀ ਬੰਦਾ ਹੈ, ਜਿਹੜਾ ਵੀ ਬੰਦਾ ਹੈ, ਇਹਨੂੰ ਫੜ ਕੇ ਇਹਦੇ ਖਿਲਾਫ ਇੰਨੀ ਸਖਤ ਕਾਰਵਾਈ ਕੀਤੀ ਜਾਵੇ ਕਿ ਕੋਈ ਵੀ ਬੰਦਾ sri darbar sahib ਜਾਵੇ ਤਾਂ ਉਹਨੂੰ ਸੌ ਵਾਰੀ ਸੋਚੇ ਕੋਈ ਉਲੰਘਣਾ ਕਰਨ ਬਾਰੇ।
ਜੀ ਹੂੰ ਜੀ। ਅੱਛਾ, ਤੁਸੀਂ ਆਪਣੇ ਪੱਧਰ ਤੇ ਕੋਈ ਕੰਪਲੇਂਟ ਦਰਜ ਕਰਵਾਓਗੇ?
ਬਿਲਕੁਲ ਕਰਾਂਗੇ ਜੀ, ਅਸੀਂ ਸ਼੍ਰੋਮਣੀ ਕਮੇਟੀ ਨੂੰ ਲਿਖ ਕੇ ਭੇਜਾਂਗੇ ਵੀ ਇਹ 'ਚ ਕੋਈ ਵੀ ਜੋ ਵੀ ਬੰਦਾ ਹੈ ਨਾ ਕੋਈ ਵੀ ਕਿਸੇ ਤਰ੍ਹਾਂ ਦੀ ਢਿੱਲ ਨਾ ਕਰਤੀ ਕੀਤੀ ਜਾਵੇ, ਤਾਂ ਕਿ ਆਇੰਦਾ ਕਿਸੇ ਗੰਦੇ ਇਨਸਾਨ ਨੂੰ, ਗੰਦੇ ਬੰਦੇ ਨੂੰ ਉੱਥੇ ਜਾ ਕੇ ਕੋਈ ਫੇਰ ਤੋਂ ਬੇਅਦਬੀ ਕਰਨ ਦਾ ਮੌਕਾ ਨਾ ਮਿਲੇ।
ਜੀ, ਤੇ ਆਪਣਾ ਤੁਸੀਂ ਕੋਈ ਸੁਨੇਹਾ ਦੇਣਾ ਚਾਹੋ ਨੌਜਵਾਨਾਂ ਨੂੰ? ਹਿੰਦੂ muslim ਸਾਂਝਾ ਫਰੰਟ ਦੇ ਤੁਸੀਂ ਆਗੂ ਹੋ, ਮਾਫ ਕਰਨਾ, ਸਿੱਖ muslim ਸਾਂਝਾ ਫਰੰਟ ਤੇ ਤੁਸੀਂ ਆਗੂ ਹੋ, ਕਿਉਂਕਿ ਤੁਹਾਡੇ ਵਰਗੇ ਜਿਹੜੇ ਆਗੂ ਨੇ ਉਹ ਸਾਂਝ ਦੀ ਗੱਲ ਕਰਦੇ ਨੇ, ਆਪਸੀ ਭਾਈਚਾਰੇ ਨੂੰ ਵਧਾਉਣ ਦੀ ਗੱਲ ਕਰਦੇ ਨੇ, ਇਕਜੁੱਟਤਾ ਦੀ ਗੱਲ ਕਰਦੇ ਨੇ, ਪਰ ਇਸ ਤਰੀਕੇ ਨਾਲ ਜਦੋਂ ਕੁਝ ਵੀਡੀਓ ਵਾਇਰਲ ਹੁੰਦੀ ਹੈ ਜਾਂ ਕਦੋਂ ਕੋਈ ਮਾਮਲਾ ਸਾਹਮਣੇ ਆਉਂਦਾ ਹੈ, ਤੁਹਾਡੇ ਵਰਗੇ ਆਗੂ ਦਾ ਕੁਝ ਕਹਿਣਾ, ਸੁਨੇਹਾ ਦੇਣਾ ਆਪਣੇ ਆਪ ਵਿੱਚ ਕਾਫੀ ਮਾਇਨੇ ਰੱਖਦਾ ਹੈ।
ਮੈਂ ਨੌਜਵਾਨਾਂ ਨੂੰ ਇਹੀ ਦੇਣਾ ਚਾਹਾਂਗਾ, ਹਾਂ ਉਹ ਮੈਂ ਸਿੱਖ ਮੂਲ ਸਾਂਝਾਂ ਵੱਲੋਂ ਇਹੀ ਸੁਨੇਹਾ ਦਊਂਗਾ ਸਭ ਨੂੰ, ਖਾਸ ਕਰ ਪਹਿਲਾਂ ਸਾਡੇ ਆਪਣੇ ਜਿਹੜੇ ਕੌਮ ਦੇ ਬੰਦੇ ਨੇ ਵੀ ਭਾਈ ਔਰ ਬਾਕੀ ਦੂਸਰੇ ਸਾਰੇ ਲੋਕਾਂ ਨੂੰ ਵੀ, ਆਪਣੇ ਧਰਮ ਤੇ ਰਹਿੰਦੇ ਹੋਏ, ਪੱਕੇ ਪੱਕੇ ਰਹਿੰਦੇ ਹੋਏ, ਪਰਪੱਕ ਰਹਿੰਦੇ ਹੋਏ ਦੂਜੇ ਧਰਮ ਦਾ ਪੂਰਾ ਸਤਿਕਾਰ ਕਰੋ।
ਜੀ।
ਕੋਈ ਵੀ ਅਜਿਹੀ ਗੱਲ ਨਾ ਕਰੋ ਜਿਹਦੇ ਨਾਲ ਦੂਸਰੇ ਧਰਮ ਦੀ ਕਿਸੇ ਨੂੰ ਭਾਵਨਾ ਨੂੰ ਠੇਸ ਲੱਗੇ। ਔਰ ਇਹ ਬਹੁਤ ਜ਼ਰੂਰੀ ਹੈ ਵੀ ਅਗਰ ਤੁਸੀਂ ਕਿਸੇ ਧਰਮ ਸਥਾਨ ਜਾਂਦੇ ਹੋ ਤਾਂ ਉਸੇ ਧਰਮ ਸਥਾਨ ਦੀਆਂ ਜਿਹੜੀਆਂ ਮਰਿਆਦਾ ਹੈ, ਜਿਹੜੇ ਉਹਦੇ ਨਿਯਮ ਨੇ, ਜਿਹੜਾ ਉਹਦਾ ਅਨੁਸ਼ਾਸਨ ਹੈ, ਉਹਦੇ ਬਾਰੇ ਜ਼ਰੂਰ ਧਿਆਨ ਰੱਖੋ, ਬਲਕਿ ਜਾਣ ਲਵੋ, ਪਤਾ ਕਰ ਲਵੋ ਵੀ ਕਿਹੜੀ ਕਿਹੜੀ ਉਲੰਘਣਾ, ਕਿਹੜੀ ਕਿਹੜੀ ਬੇਅਦਬੀ ਹੈ, ਤਾਂ ਕਿ ਉਸ ਤੋਂ ਬਚਿਆ ਜਾ ਸਕੇ।
ਜੀ,
ਨਫ਼ਰਤਾਂ ਦੇ ਮਾਹੌਲ 'ਚ ਪਹਿਲਾਂ ਹੀ ਸਾਡੇ ਮਨਾਂ 'ਚ ਬਹੁਤ ਸਾਰੇ ਕੁੜੱਤਣਾਂ ਪਈਆਂ ਹੁੰਦੀਆਂ ਨੇ, ਹੈ ਨਾ, ਉਹਨਾਂ ਤੋਂ ਦੂਰ ਰਿਹਾ ਜਾ ਸਕੇ।
ਹੂੰ
ਮੁਹੱਬਤ ਦਾ ਪੈਗਾਮ ਜਿਹੜਾ ਹਰ ਧਰਮ ਦਿੰਦਾ ਹੈ, ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ, ਕਿ ਇਹਨਾਂ ਚੀਜ਼ਾਂ ਨਾਲ ਨਫ਼ਰਤਾਂ ਵੱਧਦੀਆਂ ਨੇ ਮੰਨਣ ਵਾਲਿਆਂ 'ਚ, ਤੇ ਇਸ ਤੋਂ ਦੂਰ ਰਿਹਾ ਜਾ ਸਕੇ।
ਜੀ, ਹੂੰ
ਇਨਸਾਨ ਹੋਣ ਦੇ ਨਾਤੇ ਅਸੀਂ ਇਨਸਾਨ ਬਣ ਕੇ ਇੱਕ ਦੂਜੇ ਨਾਲ ਮੁਹੱਬਤ ਕਰ ਸਕੀਏ।
ਜੀ। ਡਾਕਟਰ ਸਾਹਿਬ, ਹੁਣ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਵਾਲੇ ਪਾਸੇ ਤੋਂ ਵੀ ਇਸ ਤਰ੍ਹਾਂ ਦੀ ਕੋਈ ਜਾਗਰੂਕਤਾ ਮੁਹਿੰਮ ਚਲਾਈ ਜਾਵੇ ਤਾਂ ਜੋ ਭਵਿੱਖ ਵਿੱਚ ਅਜਿਹੀ ਘਟਨਾ ਨਾ ਹੋਵੇ? ਜੇਕਰ ਕੋਈ ਕਰਦਾ ਇੱਦਾਂ ਪਾਇਆ ਜਾਂਦਾ ਹੈ ਕਿਸੇ ਵੀ ਭਾਈਚਾਰੇ ਦਾ, ਖਾਸ ਤੌਰ ਤੇ ਇੱਕ ਪਾਰਟਿਕੂਲਰ ਭਾਈਚਾਰੇ ਦਾ, ਉਸ ਤੇ ਸਖਤ ਐਕਸ਼ਨ ਹੋਵੇ ਤਾਂ ਜੋ ਮੁੜ ਤੋਂ ਲੋਕਾਂ ਦੀਆਂ ਭਾਵਨਾਵਾਂ ਆਹਤ ਨਾ ਹੋਣ।
ਬਿਲਕੁਲ ਜੀ, ਬਿਲਕੁਲ। ਅਸੀਂ ਤਾਂ ਪਹਿਲਾਂ ਤੋਂ ਹੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਵੀ ਤੁਸੀਂ ਕਿਸੇ ਵੀ ਧਰਮ ਸਥਾਨ ਜਾਂਦੇ ਹੋ, ਉਹਦੇ 'ਚ ਉਹਦੀ ਧਰਮ ਮਰਿਆਦਾ ਦਾ ਪੂਰਾ ਖਿਆਲ ਰੱਖੋ, ਉਹਦੇ ਅਦਬ ਦਾ ਖਿਆਲ ਰੱਖੋ, ਬੇਅਦਬੀ ਨਾ ਕੋਈ ਹੋਵੇ।
ਹੂੰ ਜੀ,
ਅਗਰ ਤੁਹਾਨੂੰ ਨਹੀਂ ਪਤਾ ਤਾਂ ਉੱਥੋਂ ਜਾਣੂ ਹੋ ਜਾਓ, ਪੁੱਛ ਲਵੋ, ਵਰਨਾ ਕਿਸੇ ਧਰਮ ਸਥਾਨ ਜਾ ਕੇ ਉਹਦੀ ਬੇਅਦਬੀ ਕਰਨਾ ਇਹ ਕੋਈ ਅੱਛੀ ਬਾਤ ਨਹੀਂ ਹੈ, ਤਾਂ ਨਾ ਜਾਵੋ, ਅੱਛਾ ਹੈ ਤੁਸੀਂ।
ਜੀ ਜੀ। ਔਰ
ਔਰ ਮੈਂ ਅਕਸਰ ਇਹ ਇਹ ਕਹਿਣਾ ਹੈਗਾ, ਤੁਸੀਂ ਬਿਲਕੁਲ ਇਹਨਾਂ ਚੀਜ਼ਾਂ ਤੋਂ ਧਿਆਨ ਰੱਖਣ ਦੀ ਜ਼ਰੂਰਤ ਹੈ। ਅੱਜ ਦੀ ਪ੍ਰੋਬਲਮ ਇਹ ਹੈ ਨਾ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਵੀ ਅਸੀਂ ਧਰਮ 'ਚ ਜਨਮ ਤਾਂ ਲੈਂਦੇ ਹਾਂ, ਪਰ ਸਾਨੂੰ ਧਰਮ ਬਾਰੇ ਨਹੀਂ ਪਤਾ ਹੁੰਦਾ।
ਜੀ,
ਸੱਚਾਈ ਇਹ ਹੈ, ਅਸੀਂ ਲੋਕ ਸਾਰੇ ਨਾਮ ਦੇ ਜਾਂ ਪਹਿਰਾਵੇ ਦੇ ਜਾਂ ਜਨਮ ਦੇ ਧਾਰਮਿਕ ਹਾਂ। ਇਸੇ ਕਰਕੇ ਅਸੀਂ ਨਾ ਆਪਣੇ ਧਰਮ ਨੂੰ ਜਾਣਦੇ ਹਾਂ, ਨਾ ਦੂਸਰੇ ਧਰਮ ਬਾਰੇ ਤਾਂ ਕੀ ਜਾਣਨਾ ਹੈਗਾ।
ਜੀ। ਡਾਕਟਰ ਨਾਸਿਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ, ਧੰਨਵਾਦ ਜੀ ਤੁਹਾਡਾ। ਮੈਂ ਤੁਹਾਡਾ ਵਿਵੇਕ ਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਹੂੰ
ਤੁਸੀਂ ਸਰੋਤਿਆਂ ਦੇ ਸੰਗਤ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਜੀ ਜੀ ਜੀ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦਾ ਐਸਜੀਪੀਸੀ ਵੱਲੋਂ ਸਖਤ ਨੋਟਿਸ ਲਿਆ ਗਿਆ ਤੇ ਇਸ ਵੀਡੀਓ ਦੀ ਜਾਂਚ ਦੀ ਗੱਲ ਕਰਵਾਉਣ ਦੀ ਉਹਨਾਂ ਨੇ ਬਿਆਨ ਦਿੱਤਾ ਇਸ ਸੰਬੰਧ ਵਿੱਚ। ਦੇਸ਼ ਵਿਦੇਸ਼ ਦੀਆਂ ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਬਣੇ ਰਹੋ D five channel Punjabi ਦੇ ਨਾਲ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।